ਸਤਿ ਸ਼੍ਰੀ ਅਕਾਲ ਜੀ। ਆਪਾਂ ਯਾਦੀ ਪੰਡਤ ਕਲਾਥ ਹਾਊਸ ਚੌਕੇ ਆਪਣੀ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਨਵੀਂ ਵੀਡੀਓ ਤੇ ਨਵਾਂ ਸੂਟ ਲੈ ਕੇ ਹਾਜ਼ਰ ਹੋਏ ਹਾਂ ਜੀ। ਚੈੱਕ ਕਰੋ ਜੀ, ਪਹਿਲਾਂ ਵੀ ਆਪਾਂ ਇਹ ਫੈਬਰਿਕ ਦੇ ਵਿੱਚ ਇੱਕ ਡਿਜ਼ਾਈਨ ਪਾਇਆ ਸੀ ਹਫਤਾ ਪਹਿਲਾਂ, ਉਹ ਆਪਣਾ ਸਾਰਾ ਡਿਜ਼ਾਈਨ ਜਿਹੜਾ ਹੈਗਾ ਵਿਕ ਚੁੱਕਿਆ ਹੈਗਾ। ਬਹੁਤ ਸਾਰੀਆਂ ਭੈਣਾਂ ਦੀ ਡਿਮਾਂਡ ਤੇ ਇੱਕ ਡਿਜ਼ਾਈਨ ਆਪਾਂ ਇਹ ਵਾਲੇ ਫੈਬਰਿਕ ਦੇ ਵਿੱਚ ਵੈਲਵਟ ਸਿਲਕ ਦੇ ਵਿੱਚ ਹੋਰ ਰੈਡੀ ਕਰਵਾਇਆ ਜੀ। ਆ ਚੈੱਕ ਕਰ ਰਹੇ ਹੋ ਜਿਵੇਂ ਤੁਸੀਂ, ਕਿੰਨਾ ਸੋਹਣਾ ਥ੍ਰੈਡ ਦਾ ਵਰਕ ਕੀਤਾ ਹੋਇਆ ਹੈ, ਨਾਲ ਹੈਂਡ ਦੇ ਨਾਲ ਜਿਹੜਾ ਹਾਈਲਾਈਟ ਕੀਤਾ ਹੋਇਆ ਜੀ। ਚੈੱਕ ਕਰੋ, ਉਹ ਘੇਰੇ ਤੇ ਆ ਜਾਊਗਾ। ਇਹ ਸਾਰਾ ਹੈਂਡ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ ਥ੍ਰੈਡ ਵਰਕ ਨੂੰ ਜੀ। ਨਾਲ ਇਹਦੇ ਦੁਪੱਟਾ ਆਊਗਾ ਜੀ, ਬਹੁਤ ਹੀ ਸੋਹਣਾ ਸਰਦਾਰੀ ਜਿਹਾ ਕਲਰ ਤੇ ਬਹੁਤ ਹੀ ਵਧੀਆ ਹਲਕਾ ਫੁਲਕਾ ਜਿਹਾ ਵਰਕ ਆਪਾਂ ਰੈਡੀ ਕਰਵਾਇਆ ਜੀ। ਨਾ ਜ਼ਿਆਦਾ ਹੈਵੀ ਤੇ ਨਾ ਹੀ ਹਲਕਾ, ਬਿਲਕੁਲ ਲੇਟੈਸਟ ਜਿਹੀ ਚੀਜ਼, ਜਿਹੜਾ ਕਿ ਫਰਸ਼ੀ ਸਲਵਾਰ ਦੇ ਵਿੱਚ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈਗਾ। ਉਹ ਵਾਲੇ ਫੈਬਰਿਕ ਤੇ ਆਪਾਂ ਇਹ ਦੂਸਰਾ ਡਿਜ਼ਾਈਨ ਰੈਡੀ ਕਰਵਾਇਆ, ਕਿਉਂਕਿ ਪਹਿਲਾਂ ਵਾਲੀ ਵੀਡੀਓ ਨੂੰ ਆਪਾਂ ਨੂੰ ਬਹੁਤ ਰਿਸਪੌਂਸ ਮਿਲਿਆ ਤੇ ਸਾਰੇ ਪੀਸ ਜਿਹੜੇ ਉਹ ਆਪਾਂ ਸੇਲ ਕਰ ਚੁੱਕੇ ਆ ਤੇ ਬਹੁਤ ਸਾਰੀਆਂ ਭੈਣਾਂ ਡਿਮਾਂਡ ਕਰ ਰਹੀਆਂ ਸੀ ਵੀ ਇਹਦੇ ਵਿੱਚ ਹੋਰ ਜਿਹੜਾ ਹੈਗਾ ਡਿਜ਼ਾਈਨ ਰੈਡੀ ਕਰਵਾਓ, ਤੇ ਆਪਾਂ ਇਹ ਤੁਹਾਡੇ ਲਈ ਬਿਲਕੁਲ ਨਵਾਂ ਤੇ ਲੇਟੈਸਟ ਡਿਜ਼ਾਈਨ ਲੈ ਕੇ ਆਏ ਹਾਂ ਜੀ, ਜਿਹੜਾ ਤੁਸੀਂ ਬਿਲਕੁਲ ਵੀ ਨਹੀਂ ਦੇਖਿਆ ਹੋਣਾ ਪਹਿਲਾਂ। ਦੇਖੋ ਕਿੰਨੀ ਸੋਹਣੀ ਹਾਈਲਾਈਟਿੰਗ ਕੀਤੀ ਹੋਈ ਹੈ ਥ੍ਰੈਡ ਵਰਕ ਨੂੰ ਹੈਂਡ ਦੇ ਨਾਲ। ਇਹਦਾ ਦੁਪੱਟਾ ਰਹੂਗਾ ਜੀ, ਫੁੱਲ ਲੈਂਥ ਵਿਡਥ ਦੁਪੱਟਾ ਰਹੂਗਾ। ਇਹਦਾ ਰੇਟ ਕੋਈ 1800 ਨਹੀਂ, ਕੋਈ 1900 ਨਹੀਂ, ਆਪਾਂ ਦੇਵਾਂਗੇ ਸਿਰਫ ਤੁਹਾਨੂੰ 900 ਰੁਪਏ ਦੀ ਰੇਂਜ ਦੇ ਵਿੱਚ। ਇਹ ਵਾਲੇ ਰੇਟ ਦੇ ਵਿੱਚ ਇਹ ਵਾਲਾ ਡਿਜ਼ਾਈਨ ਫੈਬਰਿਕ ਤੁਹਾਨੂੰ ਕਿਤੋਂ ਨਹੀਂ ਮਿਲਣਾ ਜੀ, ਸਿਰਫ ਯਾਦੀ ਪੰਡਤ ਕਲਾਥ ਹਾਊਸ ਚੌਕੇ ਤੋਂ ਹੀ ਮਿਲ ਸਕਦਾ। ਬਿਲਕੁਲ ਨਵਾਂ ਤੇ ਲੇਟੈਸਟ ਡਿਜ਼ਾਈਨ ਤੇ ਲੇਟੈਸਟ ਵਰਕ ਤੇ ਲੇਟੈਸਟ ਹੀ ਫੈਬਰਿਕ। ਤੇ ਵੀਡੀਓ ਨੂੰ ਪੰਜ ਜਣਿਆਂ ਨੂੰ ਸ਼ੇਅਰ ਕਰਨਾ ਜ਼ਰੂਰੀ ਹੈ। ਜੇਕਰ ਤੁਸੀਂ ਆਪਾਂ ਨੂੰ ਸਪੋਰਟ ਕਰੋਗੇ ਤਾਂ ਆਪਾਂ ਤੁਹਾਡੇ ਲਈ ਨਵੇਂ-ਨਵੇਂ ਆਫਰ ਤੇ ਬਹੁਤ ਹੀ ਘੱਟ ਰੇਟਾਂ ਤੇ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡਾ ਇੱਕ ਇੱਕ ਲਾਈਕ, ਕਮੈਂਟ ਸਾਨੂੰ ਅਗਲੀ ਵੀਡੀਓ ਤੇ ਅਗਲਾ ਆਫਰ ਦੇਣ ਲਈ ਜਿਹੜਾ ਉਤਸ਼ਾਹਿਤ ਕਰਦਾ ਜੀ। ਆ ਇਹਦਾ ਦੁਪੱਟਾ ਆਊਗਾ ਜੀ, ਚੈੱਕ ਕਰੋ ਜੀ। ਦੁਪੱਟੇ ਤੇ ਕੱਟ ਵਰਕ ਦੇ ਨਾਲ ਜਿਹੜੀਆਂ ਵੇਲਾਂ ਬਣੀਆਂ ਹੋਣਗੀਆਂ ਜੀ। ਇੱਕ ਇਹਦੇ ਵਿੱਚ ਬਹੁਤ ਹੀ ਡਿਫਰੈਂਟ ਜਿਹੇ ਕਲਰ ਰੈਡੀ ਕਰਵਾਏ ਆ ਤੇ ਬਿਲਕੁਲ ਨਵਾਂ ਲੇਟੈਸਟ ਫੈਬਰਿਕ ਤੇ ਲੇਟੈਸਟ ਹੀ ਡਿਜ਼ਾਈਨ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੁਹਾਨੂੰ ਇਹ ਕੱਪੜੇ ਦੇ ਵਿੱਚ ਦੂਸਰੀ ਡਿਜ਼ਾਈਨਿੰਗ ਕਿੱਦਾਂ ਦੀ ਲੱਗੀ, ਇੱਕ ਵਾਰ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ।
ਤੇ ਜਿਹੜਾ ਬੈਲ ਆਈਕਨ ਦਾ ਬਟਨ ਹੈ, ਉਹਨੂੰ ਪ੍ਰੈਸ ਕਰ ਦਿਓ ਜੀ। ਘੰਟੇ ਦੇ ਬਟਨ ਨੂੰ ਪ੍ਰੈਸ ਕਰ ਦਿਓ, ਦਬਾ ਦਿਓ, ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ ਜੀ। ਧੰਨਵਾਦ ਜੀ।